ਸ਼ਹਿਰ ਦੇ ਵਿੱਚ ਦਿਨੋ ਦਿਨ ਲਗਾਤਾਰ ਲੁੱਟ-ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਬਟਾਲਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਬਟਾਲਾ ਦੇ ਹੱਥੀ ਗੇਟ ਦੇ ਬਾਹਰ ਛੱਜੂ ਰਾਮ ਪ੍ਰਪਰਟੀ ਡੀਲਰ ਦੀ ਦੁਕਾਨ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਅੰਧਾਧੁੰਦ ਗੋਲੀਆਂ ਚਲਾ ਕੇ ਹਮਲਾ ਕੀਤਾ ਹੈ। ਇਸ ਦੌਰਾਨ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਦੁਕਾਨ ਦੇ ਸ਼ੀਸ਼ੇ ਜ਼ਰੂਰ ਟੁੱਟ ਗਏ। ਇਸ ਮਾਮਲੇ ਨੂੰ ਲੈ ਕੇ ਜਦੋਂ ਦੁਕਾਨ ਦੇ ਮਾਲਕ ਨੇ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਨੂੰ ਕੁਝ ਦਿਨ ਪਹਿਲਾਂ ਕਿਸੇ ਦਾ ਫੋਨ ਆਇਆ ਸੀ ਕਿ ਦਸ ਲੱਖ ਫਿਰੌਤੀ ਦੇਵੋ। ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਨੂੰ ਲੈ ਕੇ ਐਸਐਸਪੀ ਬਟਾਲਾ ਨੂੰ ਦਰਖਾਸਤ ਵੀ ਦਿੱਤੀ ਸੀ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ।
ਪ੍ਰਾਪਰਟੀ ਦਾ ਕੰਮ ਹੈ ਜੀ ਸਾਡਾ। ਬਾਕੀ ਪੰਜ ਵੱਜ ਕੇ ਦਸ ਮਿੰਟ 'ਤੇ ਕੰਮ ਹੋਇਆ ਜੀ। ਮੈਂ ਖਾਣਾ ਖਾਣ ਗਿਆ ਸੀਗਾ ਤੇ ਮੇਰਾ ਇੱਕ ਮੁੰਡਾ ਤੇ ਆਪਣਾ ਬੱਚਾ ਹੀ ਹੈ ਨੌਕਰ ਸਾਗਰ, ਉਹ ਸੀਗਾ, ਇੱਕ ਮੇਰਾ ਮੁਲਾਜ਼ਮ ਹੋਰ ਸੀਗਾ। ਬਸ ਆਇਆ ਤੇ ਚਾਰ ਗੋਲੀਆਂ ਚਲਾ ਕੇ ਤੇ ਚਲੇ ਗਏ।
ਕੌਣ ਸੀ, ਕਿੱਦਾਂ ਦੇ ਸੀ?
ਆਪਾਂ ਨਹੀਂ ਵੇਖੇ ਜੀ। ਸਪਲੈਂਡਰ ਮੋਟਰਸਾਈਕਲ ਸਪਲੈਂਡਰ ਸੀਗਾ।
ਸੀਸੀਟੀਵੀ 'ਚ ਕੀ ਆਇਆ?
ਸੀਸੀ ਕੈਮਰਾ ਲਈ ਇਹਨਾਂ ਨੇ ਚੈੱਕ ਕੀਤਾ ਜੀ, ਸ- ਸਪਲੈਂਡਰ ਮੋਟਰਸਾਈਕਲ ਆਇਆ ਜੀ ਤੇ ਦੋ ਲੜਕੇ ਆਏ ਬਸ।
ਕੋਈ ਪੁਰਾਣੀ ਰੰਜਿਸ਼ ਕੋਈ ਤੁਹਾਡੀ ਕਿਸੇ ਨਾਲ ਹੋਏ?
ਕੋਈ ਰੰਜਿਸ਼ ਨਹੀਂ। ਅੱਜ ਤੋਂ ਕੋਈ ਦਸ ਪੰਦਰਾਂ ਦਿਨ ਪਹਿਲਾਂ ਮੇਰੇ ਕਾਕੇ ਨੂੰ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਰੁਪਈਆ ਪੰਜ ਤੇ ਦਸ ਲੱਖ ਰੁਪਏ ਸਾਨੂੰ ਚਾਹੀਦਾ ਜੀ। ਫਿਰ ਅਸੀਂ ਐਸਐਸਪੀ ਸਾਹਿਬ ਕੋਲ ਜਾ ਕੇ ਰਿਪੋਰਟ ਦਰਜ ਕਰਾਈ ਹੈ। ਹਾਂਜੀ, ਰਿਪੋਰਟ ਦਰਜ ਕਰਾਉਣ ਦੇ ਬਾਅਦ ਐਸਐਸਪੀ ਸਾਹਿਬ ਕਹਿੰਦੇ ਕੋਈ ਨਹੀਂ, ਜੋ ਕਾਰਵਾਈ ਇਹਨਾਂ ਦੇ ਬਣਦੀ ਉਹ ਕਰਾਂਗੇ, ਪਰ
ਦਸ ਜਾਂ ਪੰਦਰਾਂ ਦਿਨ ਬੀਤਣ ਤੋਂ ਬਾਅਦ ਕੋਈ ਪੁਲਿਸ ਨੇ ਕਾਰਵਾਈ ਕੀਤੀ?
ਨਹੀਂ ਕੀਤੀ।
ਕੋਈ ਕਾਰਵਾਈ?
ਨਹੀਂ ਕੀਤੀ।
ਨੰਬਰ ਦਿੱਤਾ ਗਿਆ ਪੁਲਿਸ ਨੂੰ?
ਹੂੰ।
ਕੀ ਕੀ ਐਸਐਸਪੀ ਨਾਲ ਤੁਹਾਡੀ ਕੀ ਗੱਲ ਹੋਈ ਤੇ ਐਸਐਸਪੀ
ਮੇਰਾ ਕਾਕਾ ਗਿਆ ਸੀਗਾ ਮਨੀਸ਼।
ਕੀ ਗੱਲ ਹੋਈ?
ਉਹ ਕਹਿੰਦੇ ਕੋਈ ਨਹੀਂ, ਅਸੀਂ ਟ੍ਰੇਸ ਕਰਾ ਕ- ਕਰਨ ਦੇ ਆ, ਬੰਦੇ ਟ੍ਰੇਸ ਹੋ ਹੋ ਗਏ ਆ, ਪਰ ਹਾਲੇ ਤੱਕ ਫਿਲਹਾਲ ਕੋਈ ਕਾਰਵਾਈ ਨਹੀਂ ਹੋਈ।
ਜੇ ਇੱਥੇ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕਿਹਦੀ ਜ਼ਿੰਮੇਵਾਰੀ ਗਿਣਦੇ ਹੋ?
ਜ਼ਿੰਮੇਵਾਰੀ ਕਿਸੇ ਦੀ ਵੀ ਨਹੀਂ ਜੀ, ਇਹ ਰੱਬ ਦੇ ਭਰੋਸੇ ਚੱਲਣ ਡਿਆ ਸਾਰਾ ਪੰਜਾਬ। ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ, ਕੋਈ ਜਿਹਦਾ ਮਰ ਗਿਆ ਮਰ ਗਿਆ, ਗੱਲ ਖਤਮ।
ਇਸ ਘਟਨਾ ਬਾਰੇ ਜਦੋਂ ਥਾਣਾ ਇੰਚਾਰਜ ਅਮਲੋਕ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਹਿਲਾਂ ਹੀ ਧਮਕੀ ਮਿਲੀ ਸੀ, ਪਰ ਫਿਰੌਤੀ ਦੀ ਕੋਈ ਕੰਪਲੇਂਟ ਨਹੀਂ ਆਈ। ਪੁਲਿਸ ਜਾਂਚ ਕਰ ਰਹੀ ਹੈ, ਪਰ ਇਹ ਜੋ ਘਟਨਾ ਵਾਪਰ ਗਈ ਹੈ ਇਸ ਦੇ ਬਾਰੇ ਬਿਆਨ ਦਰਜ ਕਰ ਲਿੱਤੇ ਗਏ ਨੇ ਅਤੇ ਸੀਸੀਟੀਵੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ।
ਕਿਉਂਕਿ ਪੰਜ ਸਵਾ ਪੰਜ ਵਜੇ ਇੱਥੇ ਘਟਨਾ ਵਾਪਰੀ ਆ। ਹਾਥੀ ਗੇਟ ਤੋਂ ਜਿਹੜਾ ਬੋਦੇ ਦੀ ਖੂਹੀ ਨੂੰ ਰਸਤਾ ਜਾਂਦਾ, ਉਸ ਉੱਪਰ ਨਾ ਪ੍ਰਪਰਟੀ ਡੀਲਰ ਆ, ਸਤਿਗੁਰ ਪ੍ਰਪਰਟੀ ਡੀਲਰ ਦੇ ਨਾਂ ਤੇ ਮਨੀਸ਼ ਉਹਨਾਂ ਦੇ ਮਾਲਕ ਦਾ ਨਾਂ ਹੈ, ਛੱਜੂ ਰਾਮ ਤੇ ਮਨੀਸ਼। ਉਹਨਾਂ ਨੂੰ ਅ, ਸ਼ਾਮੀ ਉਹਨਾਂ ਦੀ ਦੁਕਾਨ ਦੇ ਉੱਤੇ, ਉਹ ਆਪ ਤੇ ਹੈ ਨਹੀਂ ਸੀ, ਦੋ ਨੌਕਰ ਸੀ ਉਹਨਾਂ ਦੇ, ਉਹ ਉਦੋਂ ਆਣ ਕੇ ਦੁਕਾਨ ਤੇ ਉਹ ਫਾਇਰਿੰਗ ਕਰਕੇ ਗਏ ਨੇ। ਸ਼ੀਸ਼ੇ ਦਾ ਗੇਟ ਸੀ ਉਹ ਟੁੱਟਿਆ। ਤੇ ਦੋ ਜਣੇ ਸੀ ਮੋਟਰਸਾਈਕਲ ਦੇ ਉੱਪਰ, ਉਹਨਾਂ ਨੇ ਮੂੰਹ ਬੱਧੇ ਨੇ ਤੇ ਮੋਟਰਸਾਈਕਲ ਦੇ ਉੱਪਰ ਨੇ, ਦੋਨਾਂ ਨੇ ਦੋਨਾਂ ਨੇ ਫਾਇਰਿੰਗ ਕੀਤੀ ਹੈ ਦੁਕਾਨ ਤੇ।
ਕਿੰਨੇ ਲੋਕ ਸੀ ਕ- ਕਾਹਤੇ ਆਏ?
ਪੰਜ ਤੋਂ ਛੇ ਖੋਲ ਮਿਲੇ ਨੇ ਸਾਨੂੰ।
ਕੋਈ ਥ੍ਰੈਟ ਮਿਲਿਆ ਤਾਂ ਸੀ ਇਹਨਾਂ ਨੂੰ ਪਹਿਲਾਂ ਵੀ?
ਆ ਮੈਨੂੰ ਹੁਣੇ ਹੀ ਪਤਾ ਲੱਗਾ ਆਣ ਕੇ ਇਹਨਾਂ ਦੇ ਕੋਲੋਂ ਕਿ ਇਹਨਾਂ ਨੂੰ ਪਹਿਲਾਂ ਰਾਹੁਲ ਨੂੰ ਕੋਈ ਥ੍ਰੈਟ ਆਇਆ ਸੀ ਕਿਸੇ ਫੋਰਨ ਦੇ ਨੰਬਰ ਤੋਂ, ਪ- ਉਹਨੇ ਕੋਈ ਅ, ਇਹਦੀ ਪੈਸੇ ਦੀ ਮੰਗ ਕੀਤੀ ਸੀ ਕੋਈ ਅੱਠ ਤੋਂ ਦਸ ਲੱਖ ਰੁਪਏ।
ਇਹਨਾਂ ਨੇ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਸੀ, ਪਰ ਪੰਦਰਾਂ ਦਿਨਾਂ 'ਚ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਨਹੀਂ ਦਰਖਾਸਤ ਸਾਡੇ ਕੋਲ ਕੋਈ ਨਹੀਂ ਮਿਲੀ ਜਾਂ ਨਾ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਹੈ।
ਕੋਈ ਸੀਸੀਟੀਵੀ ਸਾਹਮਣੇ ਆਈ?
ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਤੇ ਜਿੱਥੇ ਆਪਾਂ ਦੁ- ਅਹ ਇੱਥੇ ਪ੍ਰੋਪਰਟੀ ਡੀਲਰ ਇੱਥੇ ਵੀ ਬਣੀ ਹੈ। ਹੁਣ ਅੱਗੇ ਪਿੱਛੇ ਅਸੀਂ ਪਾਰਟੀਆਂ ਭੇਜੀਆਂ ਨੇ, ਚੈੱਕ ਕਰਦੇ।
ਬਟਾਲਾ ਤੋਂ ਲੱਕੀ ਕੁਮਾਰ ਦੀ ਰਿਪੋਰਟ, S M Z news.